ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਦਾ ਆਪਾਂ ਇਹੀ ਟੌਪਿਕ ਰੱਖਿਆ ਹੈ ਕਿ ਗੁਰ ਦਾ ਗਿਆਨ ਕੀ ਹੈ, ਕਿਸ ਨੂੰ ਕਹਿੰਦੇ ਆਪਾਂ ਗੁਰ ਦਾ ਗਿਆਨ, ਜਿਸ ਨੂੰ ਕਮਾ ਕੇ ਅੱਜ ਹਜ਼ਾਰਾਂ ਜੀਵ ਘਰ ਬੈਠਿਆਂ ਹੀ ਆਪਣੇ ਜੀਵਨ ਦਾ ਮਕਸਦ, ਜੀਵਨ ਦਾ ਮਨੋਰਥ ਪੂਰਾ ਕਰ ਚੁੱਕੇ ਹੈ, ਜਿਹਨੂੰ ਮਹਾਰਾਜ ਦੀ ਬਾਣੀ ਨੇ ਦੱਸਿਆ ਵੀ ਹੈ। ਆਪਾਂ ਪੜ੍ਹਦੇ ਸੁਣਦੇ ਵੀ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੋਬਿੰਦ ਨੂੰ ਮਿਲਣ ਦੀ ਵਾਰੀ, ਪਰਮੇਸ਼ਰ ਨੂੰ ਮਿਲਣ ਦੀ ਵਾਰੀ। ਉਹ ਗੋਬਿੰਦ ਜਿਹਨੂੰ ਬਾਣੀ ਕਹਿੰਦੀ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਜਿਹੜਾ ਹਰ ਜਗ੍ਹਾ ਤੇ ਸਰਵ ਵਿਆਪੀ ਪਰਮਾਤਮਾ ਹੈ, ਉਹਨੂੰ ਮਿਲ ਕੇ ਆਪਣੇ ਜੀਵਨ ਦਾ ਮਕਸਦ ਪੂਰਾ ਕਰ ਲਿਆ। ਹੁਣ ਤੇ ਆਪਾਂ YouTube ਦੇ ਉੱਤੇ ਪੋਡਕਾਸਟ ਵੀ ਵੇਖ ਰਹੇ ਹਾਂ। ਆਪਾਂ ਇਸੇ ਕਰਕੇ ਨਾਲ ਉਹਨਾਂ ਦੀਆਂ ਤਸਵੀਰਾਂ ਵੀ ਲਾਈਆਂ, ਕਿਉਂਕਿ ਜੀਵ ਉੱਥੇ ਕਮੈਂਟਸ ਦੇ ਵਿੱਚ ਜਾ ਕੇ ਪੁੱਛਦੇ ਪਏ ਸੀ ਕਿ ਦੱਸੋ ਸਾਨੂੰ ਕਿੱਥੋਂ ਮਿਲੇਗਾ ਇਹ ਗਿਆਨ, ਕਿਵੇਂ ਮਿਲੇਗਾ, ਕਿਵੇਂ ਆਪਾਂ ਇਹ ਗਿਆਨ ਲਈਏ। ਅੱਜ ਆਪਾਂ ਇਹ ਗੁਰੂ ਪਿਆਰੀ ਸਾਧ ਸੰਗਤ ਜੀਓ ਇਹ ਸਾਰੇ ਸਵਾਲਾਂ ਦੇ ਜਵਾਬ ਇਸੇ ਵੀਡੀਓ 'ਚ ਦੇਣ ਦੀ ਕੋਸ਼ਿਸ਼ ਕਰਾਂਗੇ। ਨਾਲੇ ਆਪਾਂ ਦੱਸਾਂਗੇ ਕਿ ਕਿਵੇਂ ਇਹ ਗਿਆਨ ਸਾਨੂੰ ਮਿਲੇਗਾ ਤੇ ਕਿਵੇਂ ਅਸੀਂ ਵੀ ਇਹ ਲਾਹਾ ਜਿਹੜਾ ਲੈ ਸਕਦੇ ਆ ਜਿਹੜਾ ਉਹਨਾਂ ਨੇ ਲਾਹਾ ਲਿਆ। ਲੁਧਿਆਣੇ ਦੇ ਗੁਰਮੁਖ ਪਿਆਰਿਆਂ ਦੇ ਪੋਡਕਾਸਟ ਤੁਸੀਂ ਸੁਣੇ ਆ, ਗੁਰਸਿੱਖ ਕਪਲ ਜਿਹੜਾ ਸੀ ਉਹਨਾਂ ਦਾ ਪੋਡਕਾਸਟ ਤੁਸੀਂ ਸੁਣਿਆ, ਕਿਵੇਂ ਉਹਨਾਂ ਨੇ ਦੱਸਿਆ ਕਿ ਸਾਨੂੰ ਘਰ ਬੈਠਿਆਂ ਹੀ ਮਾਲਕ ਦੀ ਪ੍ਰਾਪਤੀ ਹੋਈ, ਪਰ ਕਿਵੇਂ ਹੋਈ? ਗੁਰ ਦਾ ਗਿਆਨ ਲੈ ਕੇ। ਸੋ ਗੁਰ ਦਾ ਗਿਆਨ ਕੀ ਹੈ, ਕਿੱਥੋਂ ਮਿਲਦਾ ਹੈ? ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਭ ਤੋਂ ਪਹਿਲੀ ਗੱਲ ਤੇ ਇਹ ਹੈ, ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਭਾਈ ਰੇ ਗੁਰ ਬਿਨ ਭਗਤ ਨਾ ਹੋਏ, ਬਿਨ ਗੁਰ ਭਗਤ ਨਾ ਪਾਈਐ, ਜੇ ਲੋਚੈ ਸਭ ਕੋਏ। ਮਹਾਰਾਜ ਕਹਿੰਦੇ ਆ, ਹੇ ਭਾਈ, ਗੁਰ ਤੋਂ ਬਿਨਾਂ, ਗੁਰ ਦਾ ਗਿਆਨ ਲੈਣ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਭਾਵੇਂ ਜਿੰਨਾ ਮਰਜ਼ੀ ਬੰਦਾ ਆਪਣੇ ਮਨ ਅੰਦਰ ਲੋਚਦਾ ਰਵੇ, ਕੋਸ਼ਿਸ਼ ਕਰ ਲਵੇ, ਮਿਹਨਤ ਕਰ ਲਵੇ, ਮਹਾਰਾਜ ਕਹਿੰਦੇ ਆ ਗੁਰ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਬਿਨ ਗੁਰ ਭਗਤ ਨਾ ਪਾਈਐ, ਨਹੀਂ ਮਿਲਦੀ ਭਗਤੀ ਦੀ ਦਾਤ। ਜੇ ਲੋਚੈ ਸਭ ਕੋਈ, ਭਾਵੇਂ ਸਾਰੇ ਇਹ ਆਪਣੇ ਮਨ ਦੇ ਅੰਦਰ ਭਾਵੇਂ ਸੰਸਾ ਕਰੀ ਜਾਣ। ਸੋ ਮਹਾਰਾਜ ਦੀ ਬਾਣੀ ਨੇ ਇਸ ਚੀਜ਼ ਨੂੰ ਕਲੀਅਰ ਕਰ ਦਿੱਤਾ ਹੈ। ਹੁਣ ਇਹਨੂੰ ਇੱਦਾਂ ਸਮਝ ਲਓ ਕਿ ਜਿਹੜਾ ਗੁਰ ਦਾ ਗਿਆਨ ਲੈਣ ਤੋਂ ਬਿਨਾਂ ਜਿਹੜੇ ਜੀਵ ਭਗਤੀ ਕਰਦੇ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਭਗਤੀ ਹੈ ਹੀ ਨਹੀਂ। ਇਸੇ ਕਰਕੇ ਇੰਨੇ ਇੰਨੇ ਸਾਲ ਹੋ ਗਏ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ, ਸਾਨੂੰ ਕੋਈ ਪ੍ਰਾਪਤੀ ਨਹੀਂ ਹੋਈ, ਕਿਉਂਕਿ ਆਪਾਂ ਨੂੰ ਲੱਗਦਾ ਪਿਆ ਅਸੀਂ ਭਗਤੀ ਕਰ ਰਹੇ ਹਾਂ, ਪਰ ਗੁਰਬਾਣੀ ਉਹਨੂੰ ਭਗਤੀ ਮੰਨਦੀ ਨਹੀਂ। ਭਗਤੀ ਸ਼ੁਰੂ ਹੀ ਗੁਰ ਤੋਂ ਹੋਣੀ ਹੈ। ਗੁਰਮਤਿ ਜਿਹੜੀ ਹੈ ਉਹ ਸ਼ੁਰੂ ਹੀ ਗੁਰ ਤੋਂ ਹੁੰਦੀ ਹੈ। ਗੁਰ ਤੋਂ ਬਿਨਾਂ ਕੁਛ ਵੀ ਨਹੀਂ ਹੈ।
ਗੁਰ ਨੇ ਹੀ ਪਰਮੇਸ਼ਰ ਦੇ ਨਾਲ ਸਾਨੂੰ ਮਿਲਾਉਣਾ ਹੈ, ਗੁਰ ਨੇ ਹੀ ਪਿਆਰਿਓ ਸਾਨੂੰ ਮਾਰਗ ਦੱਸਣਾ ਹੈ, ਗੁਰ ਨੇ ਹੀ ਸਾਨੂੰ ਭਗਤੀ ਕਰਾਉਣੀ ਹੈ। ਜਿਵੇਂ ਸੰਸਾਰ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ ਨਾ, ਸਾਨੂੰ ਉਹਦਾ ਵੀ ਗੁਰ ਲੈਣਾ ਪੈਂਦਾ ਪਹਿਲਾਂ, ਗਿਆਨ ਲੈਣਾ ਪੈਂਦਾ ਪਹਿਲਾਂ। ਕੋਈ ਬੰਦਾ ਟਰੱਕ ਚਲਾਉਂਦਾ, ਉਹ ਵੀ ਪਹਿਲਾਂ ਗਿਆਨ ਲੈਂਦਾ, ਫਿਰ ਚਲਾਉਂਦਾ। ਤੇ ਜੇ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਗਿਆਨ ਲੈਣ ਤੋਂ ਬਿਨਾਂ ਹੀ ਸਟੀਅਰਿੰਗ ਫੜ ਲਵੇਗਾ ਤੇ ਫਿਰ ਨੁਕਸਾਨ ਹੀ ਕਰੇਗਾ ਆਪਣਾ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਭਗਤੀ ਵਾਸਤੇ ਵੀ ਸਾਨੂੰ ਗੁਰ ਚਾਹੀਦਾ, ਰਸਤਾ ਚਾਹੀਦਾ। ਬਾਣੀ 'ਚ ਅਨੇਕਾਂ ਸ਼ਬਦ ਨੇ ਜਿੱਥੇ ਮਹਾਰਾਜ ਨੇ ਕਿਹਾ ਕਿ ਸਾਨੂੰ ਰਸਤਾ ਦੱਸੋ, ਸਾਨੂੰ ਰਸਤਾ ਦੱਸੋ। ਆਪਾਂ ਪੁੱਛਦੇ ਹੀ ਨਹੀਂ ਰਸਤਾ। ਸੋ ਪਹਿਲਾਂ ਆਪਾਂ ਇਸ ਚੀਜ਼ ਨੂੰ ਕਲੀਅਰ ਕਰੀਏ ਕਿ ਗੁਰ ਸਾਨੂੰ ਮਿਲਦਾ ਕਿੱਥੋਂ ਹੈ। ਬਹੁਤ ਸਾਰੇ ਜੀਵਾਂ ਦੇ ਮਨਾਂ 'ਚ ਇਹ ਭੁਲੇਖਾ ਹੈ ਕਿ ਗੁਰ ਗੁਰੂ ਨੂੰ ਕਿਹਾ ਜਾਂਦਾ ਹੈ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਜੇ ਆਪਾਂ ਇਸ ਤਰੀਕੇ ਨਾਲ ਇਹਨੂੰ ਸਮਝ ਲਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਗੁਰੂ ਕੌਣ ਹੁੰਦਾ ਹੈ? ਆਪਾਂ ਪੜ੍ਹਦੇ ਹਾਂ, ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਇਓ। ਗੁਰੂ ਕੌਣ ਹੈ? ਗਿਆਨ। ਉਹ ਗਿਆਨ ਜਿਹੜਾ ਸਾਨੂੰ ਪਰਮੇਸ਼ਰ ਦੇ ਨਾਲ ਮਿਲਾ ਦੇਵੇ। ਗੁਰੂ ਕੋਈ ਸਰੀਰ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਹਿੰਦੇ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਉਹ ਤੇ ਕਹਿੰਦੇ ਆਦ ਤੋਂ ਅੰਤ ਤੱਕ ਗੁਰੂ ਇੱਕ ਹੀ ਹੈ ਸਾਡਾ, ਫਿਰ ਸਰੀਰ ਤੇ ਨਹੀਂ ਹੋ ਸਕਦਾ। ਗਿਆਨ, ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਇਓ। ਸੋ ਕਿਹੜਾ ਗਿਆਨ ਹੈ ਗੁਰੂ ਪਿਆਰਿਓ, ਕਿੱਥੋਂ ਮਿਲਦਾ ਸਾਨੂੰ ਗਿਆਨ? ਗੁਰ ਬਾਰੇ ਮਹਾਰਾਜ ਦੀ ਬਾਣੀ ਦੇ ਵਿੱਚ ਸ਼ਬਦ ਨੇ, ਮਹਾਰਾਜ ਨੇ ਦੱਸਿਆ ਕਿੱਥੋਂ ਮਿਲਦਾ ਹੈ ਗੁਰ, ਕੌਣ ਦੱਸਦੇ ਆ ਸਾਨੂੰ ਗੁਰ ਦੇ ਬਾਰੇ। ਮਹਾਰਾਜ ਕਹਿੰਦੇ ਜੋ ਲੋੜੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਸਾਧੂ ਦੀ ਸੰਗਤ ਵਿੱਚ ਸਾਨੂੰ ਗੁਰ ਦਾ ਭੇਦ ਦਿੱਤਾ ਜਾਂਦਾ ਹੈ, ਗੁਰ ਬਾਰੇ ਦੱਸਿਆ ਜਾਂਦਾ ਹੈ, ਬਤਾਇਆ ਜਾਂਦਾ ਹੈ ਸਾਨੂੰ। ਉੱਥੇ ਸਾਨੂੰ ਭੇਦ ਦਿੱਤਾ ਜਾਂਦਾ ਹੈ ਕਿ ਗੁਰ ਕੀ ਹੈ, ਕਿਵੇਂ ਆਪਾਂ ਗੁਰ ਦਾ ਗਿਆਨ ਲੈ ਕੇ ਪਰਮਾਤਮਾ ਨੂੰ ਮਿਲ ਸਕਦੇ ਹਾਂ। ਫਿਰ ਮਹਾਰਾਜ ਦੀ ਬਾਣੀ ਦਾ ਆਪਾਂ ਇੱਕ ਹੋਰ ਸ਼ਬਦ ਪੜ੍ਹਦੇ ਹਾਂ। ਮਹਾਰਾਜ ਨੇ ਉਹ 'ਚ ਵੀ ਕਲੀਅਰ ਕੀਤਾ, ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਬਨ, ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਮਹਾਰਾਜ ਕਹਿੰਦੇ ਗੁਰ ਕਿੱਥੋਂ ਮਿਲਦਾ ਹੈ? ਗੁਰ ਸਾਧੂ ਸੰਗਤ ਮਿਲੇ, ਸਾਧੂ ਦੀ ਸੰਗਤ ਵਿੱਚ ਜਾ ਕੇ। ਉਹਨੂੰ ਹੀ ਆਪਾਂ ਸਾਧੂ ਕਹਿ ਸਕਦੇ ਹਾਂ ਜਿਹੜਾ ਸਾਧੂ ਸਾਨੂੰ ਗੁਰ ਦਿੰਦਾ ਹੈ। ਉਹਨੂੰ ਬਾਣੀ ਸਾਧੂ ਕਹਿੰਦੀ ਹੈ, ਸੰਤ ਕਹਿੰਦੀ ਹੈ। ਮਹਾਰਾਜ ਦੀ ਬਾਣੀ ਦਾ ਇੱਕ ਹੋਰ ਸ਼ਬਦ ਹੈ, ਭਾਈ ਰੇ ਸੰਤ ਜਨਾ ਕੀ ਰੇਣ, ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਦੇਣ। ਮਹਾਰਾਜ ਕਹਿੰਦੇ ਸੰਤ ਸਭਾ, ਜਿੱਥੇ ਸੰਤ ਦੀ ਸਭਾ ਹੁੰਦੀ ਹੈ ਨਾ, ਜਿੱਥੇ ਸੰਤ ਦੀ ਸੰਗਤ ਚੱਲਦੀ ਹੈ, ਸੱਚਿਆਂ ਦੀ ਸੰਗਤ ਚੱਲਦੀ ਹੈ ਜਿੱਥੇ, ਉੱਥੇ ਸਾਨੂੰ ਕੀ ਮਿਲਦਾ? ਮਹਾਰਾਜ ਕਹਿੰਦੇ ਗੁਰ। ਸਾਧੂ ਦੀ ਸੰਗਤ 'ਚ ਕੀ ਮਿਲੇਗਾ ਸਾਨੂੰ? ਗੁਰ। ਗੁਰ ਕੀ ਹੈ? ਰਸਤਾ, ਗਿਆਨ। ਕਿਹੜਾ ਗਿਆਨ? ਪਰਮਾਤਮਾ ਨੂੰ ਮਿਲਣ ਦਾ ਗਿਆਨ।
ਗੁਰ ਮਤਲਬ ਇਹਨੂੰ ਇੱਦਾਂ ਸਮਝ ਲਓ ਪਿਆਰੀ ਸਾਧ ਸੰਗਤ ਜੀ, ਜੇ ਸੌਖੇ ਲਫ਼ਜ਼ਾਂ 'ਚ ਸਮਝਣਾ ਹੋਵੇ, ਉਹ ਗਿਆਨ ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ, ਉਹ ਗਿਆਨ ਨੂੰ ਬਾਣੀ ਗੁਰ ਕਹਿੰਦੀ ਹੈ। ਇੱਕ ਸ਼ਬਦ ਪਹਿਲਾਂ ਮਹਾਰਾਜ ਦੀ ਬਾਣੀ ਦਾ ਸੁਣ ਲਓ। ਮਹਾਰਾਜ ਕਹਿੰਦੇ, ਕਹੋ ਨਾਨਕ ਗੁਰ ਬਿਨ ਨਾਹੀ ਸੁਝੈ, ਹਰ ਸਾਜਨ ਸਭ ਕੈ ਨਿਕਟ ਖੜਾ। ਮਹਾਰਾਜ ਕਹਿੰਦੇ ਸਾਜਨ ਪਰਮਾਤਮਾ ਉਹ ਤਾਂ ਤੁਹਾਡੇ ਨੇੜੇ ਖਲੋਤਾ ਹੈ, ਹਰ ਵਕਤ ਤੁਹਾਡੇ ਨੇੜੇ ਹੈ, ਸਦਾ ਅੰਗ ਸੰਗੇ ਹੈ, ਪੇਖਤ ਸੁਣਤ ਸਦਾ ਹੈ ਸੰਗੇ, ਹਰ ਵਕਤ ਸਾਡੇ ਅੰਗ ਸੰਗ ਰਹਿੰਦਾ ਹੈ ਉਹ। ਪਰ ਪਿਆਰਿਓ ਭੇਤ ਨਹੀਂ ਨਾ ਆਉਂਦਾ। ਇਹੀ ਭੇਤ ਸਾਨੂੰ ਗੁਰ ਨੇ ਦੇਣਾ ਹੈ ਕਿ ਜਿਹੜਾ ਸਦਾ ਅੰਗ ਸੰਗ ਰਹਿੰਦਾ ਉਹਨੂੰ ਕਿਵੇਂ ਆਪਾਂ ਦੇਖ ਸਕਦੇ ਹਾਂ, ਕਿਵੇਂ ਮਿਲ ਸਕਦੇ ਹਾਂ। ਉਹ ਗੁਰੂ ਪਿਆਰੀ ਸਾਧ ਸੰਗਤ ਜੀ ਉਹਨੂੰ ਗੁਰ ਕਹਿੰਦੇ ਆ। ਉਹ ਗਿਆਨ ਜਿਹੜਾ ਸਾਨੂੰ ਨੇੜੇ ਰਹਿੰਦੇ ਪਰਮੇਸ਼ਰ ਨੂੰ ਦੇਖਣ ਦਾ ਭੇਤ ਦੇ ਦਿੰਦਾ ਹੈ ਨਾ, ਉਹਨੂੰ ਗੁਰ ਕਹਿੰਦੇ ਆ। ਕਿਉਂਕਿ ਓਨਾ ਚਿਰ ਆਪਾਂ ਅਗਿਆਨਤਾ 'ਚ, ਹਨੇਰੇ 'ਚ ਆਪਾਂ ਨੂੰ ਨਹੀਂ ਨਜ਼ਰ ਆਏਗਾ ਉਹ। ਪਰ ਮਹਾਰਾਜ ਕਹਿੰਦੇ ਆ ਕਦੋਂ ਨਜ਼ਰ ਆਉਂਦਾ? ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਕੋ ਸਰਬ ਪ੍ਰਗਾਸਾ, ਅਗਿਆਨ ਅੰਧੇਰੈ ਸੂਝਸ ਨਾਹੀ ਬਹੁੜ ਬਹੁੜ ਪਰਮਾਤਾ। ਮਹਾਰਾਜ ਕਹਿੰਦੇ ਆ ਜਾ ਕੀ ਨੇਤਰੀ ਪੜਿਆ, ਜਿਨ੍ਹਾਂ ਦੀਆਂ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਜਾਵੇ, ਗੁਰ ਦੇ ਗਿਆਨ ਦਾ ਸੁਰਮਾ ਪੈ ਜਾਵੇ, ਮਹਾਰਾਜ ਕਹਿੰਦੇ ਉਹ ਦੇਖ ਲੈਂਦੇ ਆ। ਪਰ ਜਿਹੜੇ ਅਗਿਆਨਤਾ ਦੇ ਵਿੱਚ ਨੇ, ਆਪਣੇ ਤੌਰ ਤੇ ਭਗਤੀ ਕਰੀ ਜਾਂਦੇ ਆ, ਗਿਆਨ ਲੈਣ ਤੋਂ ਬਿਨਾਂ ਭਗਤੀ ਕਰੀ ਜਾਂਦੇ ਆ, ਮਹਾਰਾਜ ਕਹਿੰਦੇ ਉਹ ਭਰਮ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਨਹੀਂ ਮਿਲਦਾ, ਕਦੇ ਵੀ ਨਹੀਂ ਮਿਲ ਸਕਦਾ ਪਿਆਰਿਓ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਦੋਂ ਮਿਲਦਾ। ਆਪਾਂ ਇੱਕ ਸੁਖਮਨੀ ਸਾਹਿਬ ਦੇ ਵਿੱਚ ਬਚਨ ਪੜ੍ਹਦੇ ਹਾਂ ਕਿ ਗੁਰ ਸਾਨੂੰ ਕੀ ਦਿੰਦਾ। ਆਪਾਂ ਪੜ੍ਹਦੇ ਹਾਂ ਗਿਆਨ ਅੰਜਨ ਗੁਰ ਦੀਆ। ਗੁਰ ਸਾਨੂੰ ਕੀ ਦਿੰਦਾ ਹੈ? ਅੰਜਨ। ਅੰਜਨ ਕੀ ਹੁੰਦਾ? ਸੁਰਮਾ। ਉਹ ਸੁਰਮਾ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਜਿਹੜਾ ਸਾਡੇ ਜੀਵਨ 'ਚੋਂ ਅਗਿਆਨਤਾ ਦਾ ਹਨੇਰਾ ਖਤਮ ਕਰ ਦਿੰਦਾ ਹੈ। ਗੁਰ ਸਾਨੂੰ ਉਹ ਸੁਰਮਾ ਦੇ ਦਿੰਦਾ ਹੈ, ਮਹਾਰਾਜ ਕਹਿੰਦੇ ਜਿਹਦੇ ਨਾਲ ਸਾਡੇ ਜੀਵਨ 'ਚੋਂ ਅਗਿਆਨਤਾ ਦਾ ਹਨੇਰਾ ਖਤਮ ਹੋ ਜਾਂਦਾ ਹੈ। ਤੇ ਮਿਲਦਾ ਕਿਵੇਂ ਆ? ਹਰ ਕਿਰਪਾ ਤੇ ਸੰਤ ਭੇਟਿਆ। ਜਦੋਂ ਉਸ ਮਾਲਕ ਦੀ ਕਿਰਪਾ ਹੁੰਦੀ ਹੈ, ਸਾਨੂੰ ਕੋਈ ਐਸੇ ਸਾਧੂ ਸੰਤ ਦਾ ਮਿਲਾਪ ਹੋ ਜਾਂਦਾ ਹੈ ਜਿਹੜਾ ਸਾਨੂੰ ਇਹ ਗਿਆਨ ਬਖਸ਼ਿਸ਼ ਕਰਦਾ। ਤੇ ਫਿਰ ਕੀ ਮਿਲਦਾ? ਨਾਨਕ ਮਨ ਪ੍ਰਗਾਸ, ਮਨ ਅਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਸਾਡਾ, ਸੋਝੀ ਆ ਜਾਂਦੀ ਹੈ ਸਾਨੂੰ। ਇਸ ਕਰਕੇ ਫਿਰ ਮਹਾਰਾਜ ਨੇ ਸਾਨੂੰ ਦੱਸਿਆ ਕਿ ਫਿਰ ਉਹ ਗੁਰ ਸਾਨੂੰ ਉਪਦੇਸ਼ ਕਰਦਾ ਹੈ, ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਗੁਰ ਸਾਨੂੰ ਫਿਰ ਉਪਦੇਸ਼ ਕਰਕੇ ਬਖਸ਼ਿਸ਼ ਕਰਦਾ ਹੈ, ਗਿਆਨ ਦਿੰਦਾ ਹੈ ਕਿ ਆਪਾਂ ਕਿਵੇਂ ਮਾਲਕ ਨੂੰ ਨੇੜੇ ਦੇਖ ਸਕਦੇ ਹਾਂ, ਤੇ ਫਿਰ ਉਹ ਦੇਖ ਵੀ ਲੈਂਦਾ ਹੈ। ਤੇ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ ਉਹਦੇ ਵਾਸਤੇ ਗੁਰ ਦਾ ਗਿਆਨ ਲੈਣਾ ਜ਼ਰੂਰੀ ਹੈ। ਇਸ ਕਰਕੇ ਆਪਾਂ ਇਸ ਚੀਜ਼ ਨੂੰ ਕਲੀਅਰ ਕਰ ਦਿੱਤਾ ਹੈ ਕਿ ਕੌਣ ਦਿੰਦੇ ਆ ਗੁਰ। ਉਹ ਦਿੰਦੇ ਨੇ ਗੁਰ ਜਿਹੜੇ ਮਿਲੇ ਹੋਏ ਨੇ ਖੁਦ, ਜਿਨ੍ਹਾਂ ਨੂੰ ਮਾਲਕ ਆਪ ਸਾਜਦਾ ਹੈ, ਆਪ ਨਵਾਜਦਾ ਹੈ, ਆਪ ਜਿਨ੍ਹਾਂ ਦੇ ਬਖਸ਼ਿਸ਼ ਕਰਦਾ ਹੈ, ਆਪ ਉਹਨਾਂ ਦੀ ਰਸਨਾ ਤੇ ਬੈਠ ਕੇ ਸਾਨੂੰ ਗਿਆਨ ਦਿੰਦਾ ਹੈ, ਮਾਲਕ ਨੂੰ ਮਿਲਣ ਦਾ ਗਿਆਨ। ਉਹਨੂੰ ਕਹਿੰਦੀ ਹੈ ਗੁਰਬਾਣੀ। ਭਾਈ ਰੇ ਸੰਤ ਜਨਾਂ ਕੀ ਰੇਣ, ਸੰਤ ਸਭਾ ਗੁਰ ਪਾਈਏ ਮੁਕਤ ਪਦਾਰਥ ਦੇਣ।
ਗੁਰ ਸਾਧੂ ਸੰਗਤ ਮਿਲੇ, ਸਾਧੂ ਦੀ ਸੰਗਤ ਵਿੱਚ ਸਾਨੂੰ ਗੁਰ ਮਿਲਦਾ ਜਾ ਕੇ। ਤੇ ਜੇ ਕੋਈ ਬੰਦਾ ਕਹਿੰਦਾ ਕਿ ਨਹੀਂ ਮੈਂ ਵੀ ਸਾਧੂ ਦੀ ਸੰਗਤ ਕਰ ਰਿਹਾ, ਮੈਂ ਵੀ ਸੰਤ ਦੀ ਸੰਗਤ ਕਰਦਾ, ਤੇ ਜੇ ਉਹ ਸਾਧੂ ਸੰਤ ਸਾਨੂੰ ਗੁਰ ਨਹੀਂ ਦੇ ਰਿਹਾ, ਗੁਰਬਾਣੀ ਦੇ ਅਕੋਰਡਿੰਗ ਪਿਆਰੇ ਉਹ ਸਾਧੂ ਨਹੀਂ ਹੈ, ਕਿਉਂਕਿ ਸਾਧੂ ਦੀ ਸੰਗਤ ਸਾਨੂੰ ਗੁਰ ਮਿਲਣਾ, ਮਾਲਕ ਨੂੰ ਮਿਲਣ ਦਾ ਗੁਰ। ਇਸ ਕਰਕੇ ਪਿਆਰਿਓ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਗੁਰ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਤੇ ਜਿਨ੍ਹਾਂ ਦੇ ਉੱਤੇ ਮਾਲਕ ਦੀ ਕਿਰਪਾ ਹੁੰਦੀ ਹੈ, ਭੂਲੇ ਮਾਰਗ ਜਿਨ੍ਹੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਪਹਿਲਾਂ ਭੁੱਲੇ ਹੋਏ ਸੀ, ਆਪਣੇ ਤੌਰ ਦੇ ਉੱਤੇ ਟੱਕਰਾਂ ਮਾਰਦੇ ਸੀ, ਕਿੰਨੇ ਕਿੰਨੇ ਸਾਲ ਨਿਕਲ ਗਏ ਸੀ, ਫਿਰ ਭੁੱਲਿਆਂ ਹੋਇਆਂ ਨੂੰ ਸਹੀ ਮਾਰਗ ਦਿਖਾ ਦਿੱਤਾ। ਮਹਾਰਾਜ ਕਹਿੰਦੇ ਐਸਾ ਗੁਰ ਵਡਭਾਗੀ, ਵੱਡੇ ਭਾਗਾਂ ਦੇ ਨਾਲ ਜਦੋਂ ਵੱਡੇ ਭਾਗ ਮਨੁੱਖ ਦੇ ਹੁੰਦੇ ਆ, ਫਿਰ ਇਹ ਗੁਰ ਦੀ ਦਾਤ ਉਸ ਨੂੰ ਮਿਲਦੀ ਹੈ ਤੇ ਫਿਰ ਉਹਨੂੰ ਸਹੀ ਰਸਤਾ ਮਿਲਦਾ ਹੈ। ਤੇ ਉੱਥੇ ਕੋਈ ਮਿਹਨਤ ਨਹੀਂ ਪਿਆਰਿਓ, ਕੋਈ ਸਾਲਾਂ ਵਾਲੀ ਗੱਲ ਨਹੀਂ, ਕੋਈ ਮਹੀਨਿਆਂ ਵਾਲੀ ਗੱਲ ਨਹੀਂ, ਮਿੰਟਾਂ ਸਕਿੰਟਾਂ ਦਿਨਾਂ ਦੇ ਵਿੱਚ ਹੀ ਫਿਰ ਖੇਡ ਬਣਨੀ ਸ਼ੁਰੂ ਹੋ ਜਾਂਦੀ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਰਸਤਾ ਮਿਲ ਗਿਆ। ਜਦੋਂ ਰਸਤਾ ਸਹੀ ਹੋਵੇ ਤਾਂ ਮੰਜ਼ਿਲ ਜ਼ਰੂਰ ਮਿਲਦੀ ਹੈ ਪਿਆਰਿਓ, ਜ਼ਰੂਰ ਮਾਲਕ ਫਿਰ ਸਾਡੇ ਤੇ ਕਿਰਪਾ ਕਰਦਾ ਹੈ। ਇਸ ਕਰਕੇ ਆਪਾਂ ਇੰਨੀ ਕੁ ਵੀਡੀਓ ਨੂੰ ਬਹੁਤਾ ਇਹਨੂੰ ਲੰਬਾ ਨਾ ਲੈ ਕੇ ਚੱਲੀਏ। ਇਹਦੇ ਵਿੱਚ ਆਪਾਂ ਇਹੀ ਦੱਸਿਆ ਕਿ ਗੁਰ ਕੀ ਹੁੰਦਾ ਹੈ। ਗੁਰ ਪਿਆਰੇ ਉਹ ਰਸਤਾ ਜਿਹੜਾ ਪਰਮਾਤਮਾ ਨਾਲ ਮਿਲਾਉਂਦਾ ਹੈ। ਮਿਲਦਾ ਕਿੱਥੋਂ ਆ? ਗੁਰਮੁਖਾਂ ਦੀ ਸੰਗਤ ਵਿੱਚੋਂ। ਜਿਹੜੇ ਮਹਾਰਾਜ ਦੀ ਬਾਣੀ ਦਾ ਫਰਮਾਨ ਹੀ ਹੈ ਕਿ ਜਿੱਥੇ ਸਾਨੂੰ ਛੁੱਟਣ ਦੀ ਵਿਧੀ ਦੱਸੀ ਜਾਂਦੀ ਹੈ। ਗੁਰ ਕੀ ਹੈ? ਛੁੱਟਣ ਦੀ ਵਿਧੀ। ਤੇ ਮਹਾਰਾਜ ਕਹਿੰਦੇ ਕੌਣ ਦਿੰਦਾ ਹੈ? ਗੁਰਮੁਖ। ਗੁਰਮੁਖ ਮਿਲੀਏ ਮਨਮੁਖ ਵਿਛੜੇ, ਗੁਰਮੁਖ ਇਹ ਬਿਧ ਪ੍ਰਗਟਾਏ ਜੀਓ। ਗੁਰਮੁਖ ਸਾਨੂੰ ਉਹ ਵਿਧੀ ਦੱਸਦਾ ਹੈ, ਮਾਲਕ ਆਪ ਉਹਦੇ ਕੋਲੋਂ ਸੇਵਾ ਲੈਂਦਾ ਹੈ। ਇਸ ਕਰਕੇ ਗੁਰਮੁਖਾਂ ਦੀ ਸੰਗਤ 'ਚ ਮਿਲਦੀ ਹੈ। ਮਾਲਕ ਨੂੰ ਮਿਲਣ ਦੀ ਵਿਧੀ ਨੂੰ ਆਪਾਂ ਗੁਰ ਕਹਿੰਦੇ ਹਾਂ, ਮਾਲਕ ਨੂੰ ਦੇਖਣ ਦੀ ਵਿਧੀ ਨੂੰ ਆਪਾਂ ਗੁਰ ਕਹਿੰਦੇ ਹਾਂ। ਗੁਰ ਹੈ ਕੀ ਹੈ? ਇੱਕ ਗਿਆਨ ਹੈ। ਕਿਹੜਾ ਗਿਆਨ ਹੈ? ਇੱਕ ਗਿਆਨ ਦਾ ਸੁਰਮਾ ਹੈ। ਪੈਂਦਾ ਕਿੱਥੇ ਹੈ? ਸਾਡੇ ਨੇਤਰਾਂ ਦੇ ਵਿੱਚ, ਕਿਉਂਕਿ ਮਨ ਵੀ ਨੇਤਰਾਂ 'ਚ ਪੈਂਦਾ ਹੈ। ਇਹਨਾਂ ਨੇਤਰਾਂ ਦੇ ਵਿੱਚ ਹੀ ਉਹ ਗਿਆਨ ਦਾ ਸੁਰਮਾ ਪਾ ਦਿੰਦੇ। ਕੋਈ ਦਿਖਾਵੇ ਵਾਲਾ ਸੁਰਮਾ ਨਹੀਂ ਹੁੰਦਾ ਪਿਆਰਿਓ, ਘਰ ਬੈਠੇ ਹੀ ਆਪਾਂ ਪਵਾ ਸਕਦੇ ਹਾਂ। ਤੇ ਉਹ ਸੁਰਮਾ ਜਦੋਂ ਸਾਡੀਆਂ ਨੇਤਰਾਂ 'ਚ ਪੈਂਦਾ, ਸਾਡੇ ਜੀਵਨ 'ਚੋਂ ਅਗਿਆਨਤਾ ਖਤਮ ਹੋ ਜਾਂਦੀ ਹੈ ਤੇ ਫਿਰ ਸਾਡੀ ਉਹ ਦ੍ਰਿਸ਼ਟੀ ਬਣ ਜਾਂਦੀ ਹੈ ਜਿਹਦੇ ਨਾਲ ਆਪਾਂ ਪਰਮਾਤਮਾ ਨੂੰ ਦੇਖ ਸਕਦੇ ਹਾਂ, ਮਿਲ ਸਕਦੇ ਹਾਂ ਆਪਾਂ ਨੂੰ। ਇੰਨੀ ਸੌਖੀ ਭਗਤੀ ਹੈ ਪਿਆਰਿਓ, ਕੋਈ ਔਖਾ ਕੰਮ ਨਹੀਂ ਇਹਦੇ ਵਿੱਚ, ਬਹੁਤ ਹੀ ਸੌਖਾ ਕੰਮ ਹੈ, ਬਹੁਤ ਜ਼ਿਆਦਾ ਸੌਖਾ। ਪਰ ਜਿਹੜਾ ਆਪਣਾ ਗਿਆਨ ਛੱਡ ਕੇ, ਕਿਉਂਕਿ ਜਿਹਨੇ ਗਿਆਨ ਲੈਣਾ ਨਾ ਪਿਆਰਿਓ, ਸਭ ਤੋਂ ਪਹਿਲੀ ਸ਼ਰਤ ਇਹ ਵੀ ਹੈ ਕਿ ਉਹਦਾ ਭਾਂਡਾ ਖਾਲੀ ਹੋਣਾ ਚਾਹੀਦਾ। ਉਹ ਨਾ ਹੋਵੇ ਭਾਂਡਾ ਪਹਿਲਾਂ ਹੀ ਆਪਣੇ ਗਿਆਨ ਨਾਲ ਭਰਿਆ ਹੋਵੇ, ਭਾਂਡਾ ਖਾਲੀ ਹੋਵੇ ਫਿਰ ਉਹਨੂੰ ਗੁਰ ਦੀ ਦਾਤ ਮਿਲਦੀ ਹੈ ਤੇ ਫਿਰ ਉਹ ਗੁਰ ਨੂੰ ਕਮਾਉਂਦਾ ਹੈ। ਪਹਿਲਾਂ ਆਪਾਂ ਉਹਨੂੰ ਸੁਣਨਾ ਹੁੰਦਾ ਹੈ, ਫਿਰ ਆਪਾਂ ਉਹਨੂੰ ਮੰਨਣਾ ਹੁੰਦਾ ਹੈ। ਜਿਹੜੀ ਜਪਜੀ ਸਾਹਿਬ ਦੇ ਵਿਚਾਰ ਨੇ ਨਾ ਸੁਣਨ ਤੇ ਮੰਨਣ ਦੇ, ਉਹ ਇਸੇ ਚੀਜ਼ ਦੇ ਉੱਤੇ ਹੀ ਹੈ। ਪਹਿਲਾਂ ਸੁਣਨਾ ਉਹਨੂੰ, ਫਿਰ ਉਹਨੂੰ ਮੰਨਣਾ ਹੁੰਦਾ ਹੈ। ਤੇ ਇਸ ਕਰਕੇ ਫਿਰ ਮਹਾਰਾਜ ਨੇ ਦੱਸਿਆ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਫਿਰ ਉਹ ਅੰਤਰਗਤ ਉਸ ਤੀਰਥ ਦੇ ਉੱਤੇ ਚਲਾ ਜਾਂਦਾ ਜਿੱਥੇ ਜਾ ਕੇ ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ। ਸੋ ਆਪਾਂ ਹੁਣ ਸਾਡਾ ਲਾਸਟ ਇੱਕ ਰਹਿ ਗਿਆ ਪੁਆਇੰਟ ਕਿ ਕਿਵੇਂ ਮਿਲੇਗਾ ਇਹ ਗੁਰ ਸਾਨੂੰ। ਸਾਡੇ ਤੇ ਕਿਰਪਾ ਕਰੋ, ਸਾਨੂੰ ਦੱਸੋ ਕਿਵੇਂ ਇਹ ਗਿਆਨ ਆਪਾਂ ਲੈ ਸਕਦੇ ਹਾਂ। ਗੁਰੂ ਪਿਆਰਿਓ, ਆਪਾਂ ਤੁਹਾਨੂੰ ਨੰਬਰ ਪਾ ਦਿੱਤੇ, ਸਕਰੀਨ ਦੇ ਉੱਤੇ ਨੰਬਰ ਆ ਰਹੇ ਹੈ, ਚਾਰ ਪੰਜ ਨੰਬਰ ਪਏ ਹੋਏ ਆ। ਕਿਸੇ ਨੰਬਰ ਦੇ ਉੱਤੇ ਸਿੱਧੀ ਡਾਇਰੈਕਟ ਕਾਲ ਕਰ ਲਓ, ਬਸ ਸਿੱਧਾ ਕਹਿ ਦਿਓ ਫਤਿਹ ਬੁਲਾ ਕੇ ਕਿ ਸਾਨੂੰ ਗੁਰ ਦੀ ਦਾਤ ਬਾਰੇ ਦੱਸੋ, ਆਪਾਂ ਵੀ ਗੁਰ ਦਾ ਗਿਆਨ ਲੈਣਾ ਚਾਹੁੰਦੇ ਹਾਂ। ਬਸ ਉਹਨਾਂ ਨੂੰ ਪਤਾ ਹੁੰਦਾ ਆਪਣੇ ਆਪ ਹੀ ਕਿ ਇਹ ਜੀਵ ਤੜਫ ਵਾਲਾ ਹੈ, ਇਹ ਰਸਤਾ ਪੁੱਛਣਾ ਚਾਹੁੰਦਾ ਹੈ, ਮਾਰਗ ਪੁੱਛਣਾ ਚਾਹੁੰਦਾ, ਉਹ ਆਪਣੇ ਆਪ ਹੀ ਤੁਹਾਨੂੰ ਗੁਰ ਬਾਰੇ ਸਾਰਾ ਕੁਝ ਦੱਸ ਦੇਣਗੇ ਕਿ ਕਿਵੇਂ ਆਪਾਂ ਇਹ ਗੁਰ ਦੀ ਦਾਤ ਲੈਣੀ ਹੈ, ਕਿਵੇਂ ਆਪਾਂ ਇਹਨੂੰ ਕਮਾਉਣਾ ਹੈ, ਕਿਵੇਂ ਆਪਾਂ ਅਭਿਆਸ ਕਰਨਾ ਹੈ। ਸਾਰਾ ਕੁਝ ਜੋ ਵੀ ਤੁਹਾਡੇ ਸ਼ੰਕੇ, ਤੁਸੀਂ ਪਿੱਛੇ ਕੁਝ ਕਰਦੇ ਹੋ, ਪ੍ਰੈਕਟੀਕਲ ਕਰਦੇ ਹੋ, ਸਾਰਾ ਜੋ ਵੀ ਸਵਾਲ ਨੇ ਤੁਸੀਂ ਬੇਝਿਜਕ ਉਹਨਾਂ ਨੂੰ ਪੁੱਛ ਸਕਦੇ ਹੋ। ਸਿੱਧਾ ਫੋਨ ਕਰੋ, ਡਾਇਰੈਕਟ ਕਾਲ ਕਰੋ, ਕੋਈ ਝੱਕਣ ਦੀ ਲੋੜ ਨਹੀਂ ਹੈ। ਸਿੱਧਾ ਆਪਾਂ ਕਾਲ ਕਰਕੇ ਆਪਾਂ ਉਹਨਾਂ ਨੂੰ ਪੁੱਛ ਸਕਦੇ ਹਾਂ ਕਿ ਸਾਨੂੰ ਗੁਰ ਦੇ ਗਿਆਨ ਬਾਰੇ ਦੱਸੋ, ਤੇ ਆਪਾਂ ਫਿਰ ਉਹ ਗੁਰ ਦੇ ਗਿਆਨ ਬਾਰੇ ਉਹਨਾਂ ਕੋਲ ਪੁੱਛ ਕੇ ਆਪ ਖੁਦ ਬੈਠ ਕੇ, ਘਰੇ ਬੈਠ ਕੇ ਉਹ ਗਿਆਨ ਕਮਾ ਕੇ ਆਪਾਂ ਵੀ ਪਰਮਾਤਮਾ ਨੂੰ ਮਿਲ ਸਕਦੇ ਹਾਂ। ਸੋ ਜਿਹੜਾ ਜੀਵ ਤੜਫ ਵਾਲਾ ਹੈ ਉਹ ਜ਼ਰੂਰ ਲਾਹਾ ਲਵੇ, ਮਾਲਕ ਕਿਰਪਾ ਕਰੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।